ਦਿਲ ਦੇ ਰੋਗ ਸਰਦੀਆਂ ਦੇ ਵਿੱਚ ਅਕਸਰ ਵੱਧ ਜਾਂਦੇ ਨੇ। ਸਰਦੀਆਂ ਦਾ ਇੱਕ ਟੌਨਿਕ ਉਹਨਾਂ ਦੀ ਡਾਈਟ ਦੇ ਵਿੱਚ ਐਡ ਕਰੋਗੇ ਅੱਜ ਤੋਂ ਹੀ, ਹੁਣ ਤੋਂ ਹੀ, ਜਿਵੇਂ ਤੁਸੀਂ ਵੀਡੀਓ ਦੇਖਦੇ ਹੋ। ਅੱਜ ਦੇ ਇਸ ਇਸ ਟੌਪਿਕ ਦੇ ਵਿੱਚ ਜਿਹੜਾ ਮੇਨ ਪਲੇਅਰ, ਮੇਨ ਵੈਦ ਦਾ ਰੋਲ ਨਿਭਾ ਰਿਹਾ ਹੈਗਾ, ਇਹ ਲਸਣ। ਲਸਣ ਦੇ ਅੰਦਰ ਕੁਦਰਤ ਨੇ ਇੰਨੇ ਗੁਣ ਰੱਖੇ ਹੋਏ ਨੇ। ਇਹ ਐਂਟੀ ਇਨਫਲੇਮੇਟਰੀ ਵੀ ਹੈ, ਐਂਟੀਸੈਪਟਿਕ ਵੀ ਹੈ, ਐਂਟੀ ਬੈਕਟੀਰੀਅਲ ਵੀ ਹੈ, ਐਂਟੀ ਵਾਇਰਲ ਵੀ ਹੈ, ਐਂਟੀ ਫੰਗਲ ਵੀ ਹੈ। ਅੱਜ ਦੀ ਵੀਡੀਓ ਸਪੈਸ਼ਲੀ ਅਸੀਂ ਦਿਲ ਦੇ ਰੋਗੀਆਂ ਲਈ ਬਣਾ ਰਹੇ ਹਾਂ, ਜਿਨ੍ਹਾਂ ਨੂੰ ਡਰ ਹੈ ਕਿ ਕਿਤੇ ਮੇਰੇ ਸਟੰਟ ਨਾ ਪੈ ਜਾਵੇ, ਜਿਨ੍ਹਾਂ ਨੂੰ ਡਰ ਹੈ ਬਾਈਪਾਸ ਸਰਜਰੀ ਨਾ ਕਰਵਾਉਣੀ ਪੈ ਜਾਵੇ। ਪੱਚੀ ਤੀਹ ਪਰਸੈਂਟ ਤੇ ਰੁਕਿਆ ਹੋਇਆ ਹਾਰਟ ਪਰਸੈਂਟੇਜ ਨੂੰ ਪੰਜਾਹ ਪਰਸੈਂਟ ਤੋਂ ਉੱਪਰ ਲਿਜਾਣ ਦਾ ਦਮ ਰੱਖਦਾ ਹੈ ਕੰਪਲੀਟ ਡਾਈਟ ਪਲਾਨ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਹੈਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਡਾਕਟਰ ਵਿੰਦਰ ਸਿੰਘ ਭੁੱਲਰ। ਸਵਾਗਤ ਹੈ ਅਗੇਨ ਡਾਕਟਰ ਭੁੱਲਰ ਦੀ ਕਲਾਸ ਦੇ ਵਿੱਚ। ਸਰਦੀਆਂ ਦੇ ਦਿਨਾਂ ਦੇ ਅੰਦਰ ਜਦੋਂ ਸਾਰਾ ਪਰਿਵਾਰ ਆਪਣੇ ਕਮਰੇ ਦੇ ਵਿੱਚ, ਰਜ਼ਾਈਆਂ ਦੇ ਵਿੱਚ ਜਾਂ ਕੰਬਲ ਦੇ ਵਿੱਚ ਨਿੱਘਾ ਹੋਇਆ ਹੋਇਆ ਬੈਠਦਾ ਹੈ ਤੇ ਅਚਾਨਕ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਆਂਢ ਜਾਂ ਗੁਆਂਢ ਜਾਂ ਸਾਡੇ ਕਿਸੇ ਰਿਸ਼ਤੇਦਾਰ ਦੇ ਘਰ ਦੇ ਵਿੱਚੋਂ ਫੋਨ ਆਇਆ ਹੈ ਕਿ ਬੈਠੇ ਬੈਠੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਹੈ, ਬੈਠੇ ਬੈਠੇ ਕਿਸੇ ਦੀ ਹਾਰਟ ਦੀ ਆਰਟਰੀਜ਼ ਬਲੌਕ ਹੋ ਗਈ ਹੈ। ਪੂਰੇ ਦਾ ਪੂਰਾ ਮਾਹੌਲ ਜਿਹੜਾ ਕਿ ਇੱਕ ਬਹੁਤ ਆਰਾਮਦਾਇਕ ਮਾਹੌਲ ਦੇ ਵਿੱਚ ਬਣਿਆ ਹੁੰਦਾ ਹੈ, ਉਹ ਸਾਰਾ ਅਨਕੰਫਰਟੇਬਲ ਮਾਹੌਲ ਦਾ ਰੂਪ ਲੈ ਲੈਂਦਾ ਹੈ। ਉਸੇ ਟਾਈਮ ਤੇ ਚਿੰਤਾਵਾਂ ਮੱਥੇ ਦੇ ਉੱਤੇ ਦਿਖਣ ਲੱਗ ਪੈਂਦੀਆਂ ਨੇ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤੇ ਦੋਵੇਂ ਹੱਥ ਜੋੜ ਕੇ ਤਾਂ ਮਨ ਹੀ ਮਨ ਅਰਦਾਸਾਂ ਸ਼ੁਰੂ ਹੋ ਜਾਂਦੀਆਂ ਕਿ ਸੱਚੇ ਪਾਤਸ਼ਾਹ ਭਲਾ ਹੀ ਹੋਵੇ। ਕਹਿਣ ਦਾ ਮਤਲਬ ਹੈ, ਸਰਦੀਆਂ ਦੇ ਦਿਨਾਂ ਦੇ ਵਿੱਚ ਅਕਸਰ ਇਹ ਆਪਾਂ ਨੂੰ ਆਂਢ ਗੁਆਂਢ, ਨੀਅਰ ਡੀਅਰ ਰਿਸ਼ਤੇਦਾਰਾਂ ਜਾਂ ਆਪਣੇ ਘਰ ਦੇ ਵਿੱਚੋਂ ਖਬਰਾਂ ਜਾਂ ਇਸ ਤਰ੍ਹਾਂ ਦੇ ਹਾਦਸਿਆਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਹੈ। ਦਿਲ ਦੇ ਰੋਗ ਸਰਦੀਆਂ ਦੇ ਵਿੱਚ ਅਕਸਰ ਵੱਧ ਜਾਂਦੇ ਨੇ। ਅੱਜ ਦੀ ਜਿਹੜੀ ਮੈਂ ਵੀਡੀਓ ਤੁਹਾਡੇ ਨਾਲ ਬਣਾਉਣ ਜਾ ਰਿਹਾ ਹਾਂ, ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਅੱਜ ਦੀ ਵੀਡੀਓ ਦਾ ਕੰਟੈਂਟ ਇਹ ਬਹੁਤ ਹੀ ਇੰਪੋਰਟੈਂਟ ਰਹੇਗਾ ਉਹਨਾਂ ਪਰਿਵਾਰਾਂ ਲਈ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਪਹਿਲਾਂ ਹੀ ਦਿਲ ਦੇ ਰੋਗਾਂ ਨਾਲ ਸੰਬੰਧਿਤ ਦਵਾਈਆਂ ਚੱਲ ਰਹੀਆਂ ਨੇ, ਆਲਰੇਡੀ ਹੀ ਜਿਨ੍ਹਾਂ ਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਦਿਲ ਦੇ ਰੋਗ ਦੇ ਨਾਲ ਸੰਬੰਧਿਤ ਲੱਛਣ ਉਹ ਸਰੀਰ ਸਾਡੇ ਪਰਿਵਾਰ ਦੇ ਮੈਂਬਰ ਦੇ ਵਿੱਚ ਦਿਖਾ ਰਿਹਾ ਹੈ, ਤੇ ਚਿੰਤਾ ਵੀ ਰਹਿੰਦੀ ਹੈ ਕਿ ਕਿਤੇ ਅਚਾਨਕ ਇਸ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰ ਜਾਏ। ਸੋ ਜੋ ਤੁਹਾਡੇ ਨਾਲ ਅੱਜ ਨੈਚੁਰਲ ਸਾਇੰਸ ਦਾ ਇੱਕ ਨੁਸਖਾ ਮੈਂ ਸ਼ੇਅਰ ਕਰਨ ਵਾਲਾ ਹਾਂ, ਨੁਸਖਾ ਸਿੰਪਲ ਹੋ ਸਕਦਾ ਹੈ ਲੇਕਿਨ ਸਧਾਰਨ ਨਹੀਂ ਜੋ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ। ਉਹਦੇ ਵਿੱਚ ਬਹੁਤ ਸੁਧਰੇ ਹੋਏ ਤੇ ਸਿੰਪਲ ਰੂਪ ਦੇ ਵਿੱਚ ਤੁਸੀਂ ਆਪਣੇ ਪਰਿਵਾਰ ਨੂੰ ਸਰਦੀਆਂ ਦਾ ਇੱਕ ਟੌਨਿਕ ਉਹਨਾਂ ਦੀ ਡਾਈਟ ਦੇ ਵਿੱਚ ਐਡ ਕਰੋਗੇ ਅੱਜ ਤੋਂ ਹੀ, ਹੁਣ ਤੋਂ ਹੀ, ਜਿਵੇਂ ਤੁਸੀਂ ਵੀਡੀਓ ਦੇਖਦੇ ਹੋ, ਜਿਵੇਂ ਤੁਸੀਂ ਐਡ ਕਰੋਗੇ, ਜ਼ਿੰਦਗੀ ਭਰ ਕਦੀ ਵੀ ਸਰਦੀਆਂ ਦੇ ਵਿੱਚ ਤੁਹਾਡੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੀ ਨੌਬਤ ਨਹੀਂ ਆ ਪਾਏਗੀ ਕਿ ਅਚਾਨਚੱਕ ਆਰਾਮ ਦੇ ਵਿੱਚ ਬੈਠਾ ਹੋਇਆ ਸਾਰਾ ਪਰਿਵਾਰ ਆਪਣਾ ਮੰਜਾ ਬਿਸਤਰਾ ਛੱਡ ਕੇ ਉਹਨੂੰ ਭੱਜਣਾ ਪੈ ਜਾਵੇ।
ਤਾਂ ਇਸ ਕਰਕੇ ਡਾਇਰੀ ਤੇ ਪੈਨ ਦੇ ਉੱਤੇ ਥੋੜਾ ਜਿਹਾ ਕਸ਼ਟ ਦੇਣਾ ਪਏਗਾ, ਫਾਰਮੂਲੇ ਨੂੰ ਨੋਟ ਕਰਨਾ ਪਏਗਾ। ਅੱਜ ਦੀ ਇਸ ਵੀਡੀਓ ਦਾ ਮੇਨ ਮਕਸਦ ਹੀ ਇਹ ਹੈ ਕਿ ਸਰਦੀਆਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਸੁਖਦ, ਆਰਾਮਦਾਇਕ ਕਿਵੇਂ ਰੱਖਣਾ ਹੈ, ਕਿਹੜੀ ਉਹ ਸਮੱਗਰੀ ਹੈ, ਕਿਹੜਾ ਉਹ ਇਨਗਰੀਡੀਐਂਟਸ ਹੈ ਜਿਹੜਾ ਅਸੀਂ ਸਰਦੀਆਂ ਦੇ ਵਿੱਚ ਆਪਣੇ ਕੋਲ ਸੰਭਾਲ ਕੇ ਰੱਖਣਾ ਹੈ, ਕੋਲ ਰੱਖਣਾ ਹੈ, ਕਮ ਸੇ ਕਮ ਅੱਧਾ ਤਿਆਰ ਕਰਕੇ ਰੱਖਣਾ ਹੈ। ਤੋ ਅੱਜ ਦੇ ਇਸ ਇਸ ਟੌਪਿਕ ਦੇ ਵਿੱਚ ਜਿਹੜਾ ਮੇਨ ਪਲੇਅਰ, ਮੇਨ ਵੈਦ ਦਾ ਰੋਲ ਨਿਭਾ ਰਿਹਾ ਹੈਗਾ, ਇਹ ਲਸਣ। ਲਸਣ ਦੀਆਂ ਕਲੀਆਂ, ਬਹੁਤ ਵਾਰੀ ਤੁਸੀਂ ਇਹਦੇ ਬਾਰੇ ਪਹਿਲਾਂ ਵੀ ਸੁਣਿਆ ਹੋਵੇਗਾ, ਬਹੁਤ ਸਾਰੀ ਵੀਡੀਓ 'ਚ ਇਹਦੇ ਬਾਰੇ ਸਮਝਿਆ ਵੀ ਹੋਵੇਗਾ, ਅੱਛੀ ਗੱਲ ਹੈ। ਲੇਕਿਨ ਅੱਜ ਇਹਦੇ ਬਾਰੇ ਜਿਹੜਾ ਮੈਂ ਨੁਸਖਾ ਦੱਸਣ ਜਾ ਰਿਹਾ, ਇਹ ਸਿੰਪਲ ਹੋ ਸਕਦਾ ਹੈ ਲੇਕਿਨ ਸਧਾਰਨ ਨਹੀਂ। ਇਹਦੇ ਵਿੱਚ ਟੈਕਨੀਕਲ ਤੇ ਬਰੀਕੀਆਂ ਇਸ ਤਰ੍ਹਾਂ ਢੰਗ ਨਾਲ ਦੱਸੀਆਂ ਜਾਣਗੀਆਂ ਤਾਂ ਜੋ ਤੁਸੀਂ ਇਹਦੀ ਤਿਆਰੀ ਕਰਕੇ ਰੱਖ ਸਕੋ। ਲਸਣ ਦੇ ਅੰਦਰ ਕੁਦਰਤ ਨੇ ਇੰਨੇ ਗੁਣ ਰੱਖੇ ਹੋਏ ਨੇ, ਇਹ ਐਂਟੀ ਇਨਫਲੇਮੇਟਰੀ ਵੀ ਹੈ, ਐਂਟੀਸੈਪਟਿਕ ਵੀ ਹੈ, ਐਂਟੀ ਬੈਕਟੀਰੀਅਲ ਵੀ ਹੈ, ਐਂਟੀ ਵਾਇਰਲ ਵੀ ਹੈ, ਐਂਟੀ ਫੰਗਲ ਵੀ ਹੈ। ਸਾਡੇ ਸਰੀਰ ਦੇ ਅੰਦਰ ਕਿਤੇ ਵੀ ਬੁਰੇ ਜਰਮ, ਬੁਰਾ ਬੈਕਟੀਰੀਆ, ਬੁਰੇ ਕੀੜੇ ਕਿਤੇ ਵੀ ਪਨਪ ਰਹੇ ਹੋਣਗੇ ਤੇ ਉਹਦੀ ਸਿੱਧੀ ਦਵਾਈ ਹੈ ਲਸਣ, ਕਿਉਂਕਿ ਕੁਦਰਤ ਨੇ ਇਹਦੇ ਅੰਦਰ ਇਹਦੇ ਗੁਣ ਰੱਖੇ ਆ। ਬਟ ਕਦੋਂ? ਜਦੋਂ ਸਾਨੂੰ ਇਹਨੂੰ ਖਾਣ ਦਾ ਔਰ ਆਪਣੇ ਸਰੀਰ ਤੇ ਵਰਤਣ ਦਾ ਤਰੀਕੇ ਦੀ ਸਮਝ ਹੋਏਗੀ ਉਦੋਂ। ਅਦਰਵਾਈਜ਼ ਲਸਣ ਤੇ ਕਈਆਂ ਦੇ ਘਰ ਬੋਰਿਆਂ ਭਰ ਬੋਰੇ ਪਏ ਹੋਣਗੇ, ਲੇਕਿਨ ਉਹਨਾਂ ਘਰਾਂ ਦੇ ਵਿੱਚ ਖੂਨ ਪਤਲੇ ਦੀਆਂ ਗੋਲੀਆਂ ਵੀ ਆ ਰਹੀਆਂ ਹੋਣਗੀਆਂ, ਉਹਨਾਂ ਘਰਾਂ ਦੇ ਵਿੱਚ ਬੀਪੀ ਦੀਆਂ, ਹਾਈ ਬੀਪੀ ਦੀਆਂ ਗੋਲੀਆਂ ਵੀ ਆ ਰਹੀਆਂ ਹੋਣਗੀਆਂ, ਉਹਨਾਂ ਘਰਾਂ ਦੇ ਵਿੱਚ ਲੀਵਰ ਦੀਆਂ ਦਵਾਈਆਂ ਵੀ ਆ ਰਹੀਆਂ ਹੋਣਗੀਆਂ, ਉਹਨਾਂ ਘਰਾਂ ਦੇ ਵਿੱਚ ਖਾਰਸ਼, ਖੁਜਲੀ, ਖੁਰਕ ਦੀ ਦਵਾਈ ਵੀ ਆ ਰਹੀ ਹੋਏਗੀ, ਲੇਕਿਨ ਲਸਣ ਘਰੇ ਪਿਆ ਹੋਇਆ। ਕਿਉਂ ਨਹੀਂ ਉਸ ਲਸਣ ਨੂੰ ਦਵਾਈ ਦਾ ਰੂਪ ਦੇ ਪਾਏ? ਕਿਉਂਕਿ ਉਹਨਾਂ ਨੇ ਲਸਣ ਦੀ ਮੈਡੀਸਨਲ ਲੈਵਲ ਦੀ ਜਿਹੜੀ ਸਮਝ ਆ ਉਹਨੂੰ ਗੇਨ ਨਹੀਂ ਕੀਤਾ। ਸਭ ਤੋਂ ਪਹਿਲਾਂ ਤਾਂ ਜਿਵੇਂ ਸਰਦੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਲਸਣ ਦੇ ਵਿੱਚ ਗੁਣ ਬਹੁਤ ਜ਼ਿਆਦਾ ਹੋਣ ਕਰਕੇ ਲਸਣ ਬਲਗਮ, ਰੇਸ਼ਾ, ਖਾਂਸੀ, ਦਮਾ, ਟੀਬੀ, ਦਿਲ ਦੇ ਰੋਗ, ਹੱਡੀਆਂ ਦੇ ਰੋਗ, ਲੀਵਰ ਦੇ ਰੋਗ, ਚਮੜੀ ਦੇ ਰੋਗ, ਰੀਪਰੋਡਕਟਿਵ ਆਰਗਨਸ ਦੇ ਰੋਗ, ਚਾਹੇ ਉਹ ਔਰਤਾਂ ਦੇ ਨੇ ਚਾਹੇ ਉਹ ਮਰਦਾਂ ਦੇ ਨੇ, ਭਾਵ ਮਰਦਾਨਾ ਤਾਕਤ, ਬਾਂਝਪਨ, ਦੋਨਾਂ ਦੇ ਉੱਤੇ ਹੀ ਲਸਣ ਆਪਣੇ ਗੁਣ ਰੱਖਦਾ ਹੈ। ਅੱਜ ਦੀ ਵੀਡੀਓ ਸਪੈਸ਼ਲੀ ਅਸੀਂ ਦਿਲ ਦੇ ਰੋਗੀਆਂ ਲਈ ਬਣਾ ਰਹੇ ਹਾਂ, ਜਿਨ੍ਹਾਂ ਨੂੰ ਡਰ ਹੈ ਕਿ ਕਿਤੇ ਮੇਰੇ ਸਟੰਟ ਨਾ ਪੈ ਜਾਵੇ, ਜਿਨ੍ਹਾਂ ਨੂੰ ਡਰ ਹੈ ਬਾਈਪਾਸ ਸਰਜਰੀ ਨਾ ਕਰਵਾਉਣੀ ਪੈ ਜਾਵੇ, ਜਿਨ੍ਹਾਂ ਨੂੰ ਡਰ ਹੈ ਮੈਨੂੰ ਤਰੇਲੀਆਂ ਵੀ ਆਉਂਦੀਆਂ ਨੇ, ਸਾਹ ਵੀ ਚੜ੍ਹਦਾ, ਮੂੰਹ ਵੀ ਸੁੱਕਦਾ ਤੇ ਦਰਦ ਵੀ ਕਿਤੇ ਕਿਤੇ ਖੱਬੇ ਪਾਸੇ ਹੁੰਦੀ ਹੈ। ਇੱਕ ਗੱਲ ਯਾਦ ਰੱਖੋ, ਜਦੋਂ ਸਰਦੀ ਆ ਜਾਂਦੀ ਹੈ, ਲਸਣ ਦੀਆਂ ਦੋ ਕਲੀਆਂ ਤੁਸੀਂ ਸਾਰੇ ਪਰਿਵਾਰ ਨੂੰ ਦੇਣੀਆਂ ਸ਼ੁਰੂ ਕਰ ਦਿਓ, ਦੋ ਕਲੀਆਂ। ਹੁਣ ਅਗਲੀ ਗੱਲ ਇਹ ਸਮਝ ਲਓ ਜੀ, ਦੋ ਕਲੀਆਂ ਖਵਾਉਣੀਆਂ ਕਿੱਦਾਂ। ਲਸਣ ਦੀਆਂ ਦੋ ਕਲੀਆਂ ਅਸੀਂ ਸਬੂਤੀਆਂ ਨਹੀਂ ਲੈ ਲੈਣੀਆਂ ਹੈਗੀਆਂ, ਇਹ ਸਿੱਧੀਆਂ ਦੋ ਕਲੀਆਂ ਨਹੀਂ ਲੈ ਲੈਣੀਆਂ ਹੈਗੀਆਂ। ਇਹਨੂੰ ਸਭ ਤੋਂ ਪਹਿਲਾਂ ਜਦੋਂ ਵੀ ਸੇਵਨ ਕਰਨਾ ਹੈ, ਇਹਨੂੰ ਪਹਿਲਾਂ ਬਾਹਰ ਹੀ ਛੋਟੇ ਛੋਟੇ ਪੀਸ ਕੱਟਣਾ ਹੈ, ਉਸ ਤੋਂ ਬਾਅਦ ਤੁਸੀਂ ਇਹਦੀਆਂ ਦੋ ਕਲੀਆਂ ਪਾਣੀ ਦੇ ਨਾਲ ਲੈ ਸਕਦੇ ਹੋ।
ਕਰੇਗਾ ਕੀ? ਚਿਹਰੇ ਦੀ ਚਮਕ ਵਧਾਏਗਾ, ਪੇਟ ਦੇ ਕੀੜੇ ਜਿਹੜੇ ਗਲਤ ਬੈਕਟੀਰੀਆ, ਗੰਦੇ ਬੈਕਟੀਰੀਆ, ਉਹਨੂੰ ਮਾਰ ਦੇਗਾ, ਲੀਵਰ ਦੇ ਕੰਮ ਬਹੁਤ ਵਧੀਆ ਤੇ ਤੇਜ਼ ਕਰ ਦੇਵੇਗਾ। ਇਸ ਤੋਂ ਇਲਾਵਾ ਜਿਹਨੂੰ ਸਾਹ ਚੜ੍ਹਨ ਦੀ ਸਮੱਸਿਆ ਹੈ, ਉਹ ਵੀ ਸੋਲਵ ਕਰੇਗਾ, ਬਲੱਡ ਨੂੰ ਪਤਲਾ ਕਰੇਗਾ ਤੇ ਸਾਫ਼ ਕਰੇਗਾ, ਵਾਲ ਝੜਨ ਦੀ ਸਮੱਸਿਆ ਸੋਲਵ ਹੋ ਜਾਏਗੀ। ਅਗਰ ਸੈਕਸੁਅਲ ਵੀਕਨੈਸ ਹੈ, ਪ੍ਰੋਬਲਮ ਹੈ, ਤਾਂ ਉਹਦੇ ਵਿੱਚ ਵੀ ਤੁਹਾਨੂੰ ਇਹਨੇ ਕਾਫੀ ਅੱਛੇ ਢੰਗ ਨਾਲ, ਕੁਦਰਤੀ ਤੌਰ ਤੇ ਢੰਗ ਨਾਲ ਤੁਹਾਨੂੰ ਊਰਜਾ ਤੇ ਐਨਰਜੀ ਵੀ ਦੇਣੀ ਹੈ। ਸੋ ਇਹ ਦੋ ਕਲੀਆਂ ਦਾ ਜਲਵਾ ਜੇ ਤੁਸੀਂ ਖਾਲੀ ਪੇਟ ਡੇਲੀ ਲੈਂਦੇ ਹੋ। ਧਿਆਨ ਇਹਦੇ ਵਿੱਚ ਇਹ ਦੇਣਾ ਹੈਗਾ, ਜਦੋਂ ਤੁਸੀਂ ਲਸਣ ਨੂੰ ਸ਼ੁਰੂ ਕਰਨਾ ਹੈ, ਇੱਕੀ ਦਿਨ ਲੈਣ ਤੋਂ ਬਾਅਦ ਪੰਦਰਾਂ ਦਿਨ ਦਾ ਗੈਪ ਰੱਖਣਾ ਹੈ। ਜੀ ਹਾਂ, ਅਗਰ ਦੋ ਕਲੀਆਂ ਲਾਓ, ਜਨਰਲ ਟੌਨਿਕ ਦੇ ਤੌਰ ਤੇ ਤੁਸੀਂ ਫਾਰਮੂਲਾ ਯੂਜ਼ ਕਰਦੇ ਹੋ, ਇੱਕੀ ਦਿਨ ਲੈਣ ਤੋਂ ਬਾਅਦ ਪੰਦਰਾਂ ਦਿਨ ਦਾ ਗੈਪ ਜ਼ਰੂਰ ਰੱਖਣਾ, ਕਿਉਂਕਿ ਅੱਜ ਦੀ ਵੀਡੀਓ ਫਿਰ ਮੈਂ ਵਾਪਸ ਦਿਲ ਦੇ ਰੋਗੀਆਂ ਦੇ ਉੱਪਰ ਲੈ ਕੇ ਆ ਰਿਹਾ। ਕਰਨਾ ਕੀ ਹੈਗਾ? ਸਭ ਤੋਂ ਪਹਿਲਾਂ ਦੋ ਕਲੀਆਂ ਵਾਲਾ ਫਾਰਮੂਲਾ ਲਾਗੂ ਕਰ ਦੇਣਾ ਹੈਗਾ। ਦੂਸਰੇ ਨੰਬਰ ਤੇ ਤੁਸੀਂ ਕਰਨਾ ਕੀ ਹੈ? ਦਸ ਕਲੀਆਂ ਲੈਣੀਆਂ ਨੇ। ਜੀ ਹਾਂ, ਦਸ ਕਲੀਆਂ ਲੈਣੀਆਂ ਨੇ, ਉਹਨਾਂ ਨੂੰ ਛਿੱਲ ਕੇ ਦਸ ਕਲੀਆਂ ਨੂੰ ਗਿਣ ਕੇ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਦੇਣਾ। ਛੋਟੇ ਛੋਟੇ ਪੀਸਸ ਜਦੋਂ ਕੱਟੋਗੇ, ਹੁਣ ਤੁਸੀਂ ਇੱਕ ਗਲਾਸ ਦੁੱਧ ਲੈਣਾ। ਇੱਕ ਗਲਾਸ ਜਦੋਂ ਦੁੱਧ ਲਓਗੇ ਔਰ ਉਹਨਾਂ ਕਲੀਆਂ ਨੂੰ, ਕੱਟੀਆਂ ਹੋਈਆਂ ਦਸ ਕਲੀਆਂ ਦੁੱਧ ਚ ਪਾ ਲੈਣਾ। ਦੁੱਧ ਨੂੰ ਅੱਛੇ ਢੰਗ ਨਾਲ ਬੋਇਲ ਕਰਨਾ ਹੈ। ਇੰਨਾ ਬੋਇਲ ਕਰਨਾ ਕਿ ਦੋ ਕੱਪ ਲਿਆ ਗਿਆ ਦੁੱਧ ਇੱਕ ਕੱਪ ਰਹਿ ਜਾਵੇ। ਜਦੋਂ ਇਸ ਲੈਵਲ ਤੁਸੀਂ ਬੋਇਲ ਕਰੋਗੇ ਔਰ ਉਸ ਤੋਂ ਬਾਅਦ ਉਹਨੂੰ ਨਾਰਮਲ ਤੁਸੀਂ ਉਹਨੂੰ ਆਪਣੇ ਗਲਾਸ ਦੇ ਵਿੱਚ ਪਾਓਗੇ, ਤਾਂ ਨਾਰਮਲ ਟੈਂਪਰੇਚਰ ਕਰਕੇ ਉਹਨੂੰ ਸਿਪ ਸਿਪ, ਕੋਸਾ ਕੋਸਾ ਗਰਮ ਗਰਮ ਦੁੱਧ ਪੀਓਗੇ, ਤਾਂ ਇਹ ਤੁਹਾਡੇ ਦਿਲ ਦੇ ਉੱਤੇ ਆ ਰਹੇ ਦਬਾਅ, ਪ੍ਰੈਸ਼ਰ, ਜਿਹਦੇ ਕਰਕੇ ਆਰਟਰੀਜ਼ ਦੇ ਵਿੱਚ ਬਲੱਡ ਸਰਕੂਲੇਸ਼ਨ 'ਚ ਸਮੱਸਿਆ ਆ ਰਹੀ, ਜਿਹਦੇ ਕਰਕੇ ਆਰਟਰੀਜ਼ ਦੇ ਵਿੱਚ ਬੈਡ ਕੋਲੇਸਟ੍ਰੋਲ ਜੰਮਿਆ ਹੋਇਆ ਹੈ, ਜਿਹਦੇ ਕਰਕੇ ਸਟੰਟ ਪਾਉਣ ਦੀ ਨੌਬਤ ਆ ਰਹੀ ਹੈ, ਉਸ ਪ੍ਰੈਸ਼ਰ ਨੂੰ ਇਹਨੇ ਬਿਲਕੁਲ ਅਲੋਪ ਕਰ ਦੇਣਾ, ਉਸ ਪ੍ਰੈਸ਼ਰ ਨੂੰ ਹਟਾ ਕੇ ਰੱਖ ਦੇਣਾ। ਔਰ ਪੇਟ ਤੋਂ ਵਧੇ ਹੋਏ ਪ੍ਰੈਸ਼ਰ ਦੀ ਵਜ੍ਹਾ ਨਾਲ ਹੀ ਹਾਰਟ ਦੇ ਉੱਪਰ ਪ੍ਰੈਸ਼ਰ ਬਣਦਾ ਹੈ, ਤਾਂ ਇਹ ਤੁਸੀਂ ਪੇਟ ਦੀ ਬਲੋਟਿੰਗ, ਪੇਟ ਦੇ ਆਏ ਹੋਏ ਪ੍ਰੈਸ਼ਰ ਨੂੰ ਰਿਲੀਜ਼ ਕਰਵਾ ਦੋਗੇ ਜਦੋਂ ਤੁਸੀਂ ਇਹ ਦੁੱਧ ਨੂੰ ਪੀਣਾ ਸ਼ੁਰੂ ਕਰ ਦੋਗੇ। ਇਹੀ ਲਸਣ ਦੀਆਂ ਕਲੀਆਂ ਦਾ ਦੁੱਧ ਦੂਸਰਾ ਕੰਮ ਕੀ ਕਰੇਗਾ? ਸਰੀਰ ਦੇ ਵਿੱਚੋਂ ਵਾਤ ਨੂੰ ਬੈਲੈਂਸ ਕਰ ਦੇਗਾ। ਹਮੇਸ਼ਾ ਯਾਦ ਰੱਖਿਓ, ਦਿਲ ਦੇ ਰੋਗੀ ਉਹੀ ਬਣਦੇ ਨੇ ਜਿਨ੍ਹਾਂ ਦਾ ਵਾਤ ਵੱਧ ਜਾਂਦਾ ਹੈ, ਵਾਈ ਰੋਗ ਵੱਧ ਜਾਂਦਾ ਹੈ, ਵਾਯੂ ਤੇਜ਼ ਹੋ ਜਾਂਦੀ ਹੈ ਸਰੀਰ ਦੇ ਵਿੱਚ ਔਰ ਇੱਕ ਜਗ੍ਹਾ ਤੇ ਜਾ ਕੇ ਰੁਕਣ ਲੱਗ ਪੈਂਦੀ ਹੈ। ਤਾਂ ਜਿਵੇਂ ਤੁਸੀਂ ਇਸ ਇਹਨਾਂ ਕਲੀਆਂ ਦੇ ਬਣਾਏ ਹੋਏ ਦੁੱਧ ਨੂੰ, ਤਿਆਰ ਕੀਤੇ ਹੋਏ ਦੁੱਧ ਨੂੰ ਸੇਵਨ ਕਰਨਾ ਸ਼ੁਰੂ ਕਰੋ, ਡੇਲੀ ਇੱਕ ਗਲਾਸ ਰਾਤ ਨੂੰ ਸੌਣ ਲੱਗੇ ਸੇਵਨ ਕਰਨਾ ਹੈ ਔਰ ਲਗਾਤਾਰ ਇੱਕੀ ਦਿਨ ਪੀਣ ਤੋਂ ਬਾਅਦ ਠੀਕ ਪੰਦਰਾਂ ਦਿਨ ਦਾ ਗੈਪ ਰੱਖਣਾ ਹੈ, ਫਿਰ ਇੱਕ ਦਿਨ ਪੀਣਾ, ਫਿਰ ਪੰਦਰਾਂ ਦਿਨ ਦਾ ਗੈਪ ਰੱਖਣਾ ਹੈ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਤਲੀ, ਠੰਡੀ, ਖੱਟੀ ਤੇ ਫਰਿੱਜ ਵਾਲੀ ਕੋਈ ਚੀਜ਼ ਦਾ ਸੇਵਨ ਨਹੀਂ ਕਰੋਗੇ, ਇਹ ਪ੍ਰੋਮਿਸ ਤੁਹਾਨੂੰ ਦੇਣਾ ਪਏਗਾ। ਰਾਤ ਦਾ ਜਿਹੜਾ ਡਿਨਰ ਹੈਗਾ, ਉਹ ਜਿਹੜਾ ਡਿਨਰ ਹੈ ਉਸ ਤੁਸੀਂ ਸੱਤ ਵਜੇ ਤੱਕ ਫਿਨਿਸ਼ ਕਰ ਦੋਗੇ। ਬ੍ਰੇਕਫਾਸਟ ਦੇ ਵਿੱਚ ਅਨਾਜ ਨਹੀਂ ਲਓਗੇ, ਬਾਰਾਂ ਵਜੇ ਤੱਕ ਫਰੂਟਸ ਹੀ ਚੱਲਣਗੇ ਔਰ ਦੁਪਹਿਰ ਦੇ ਟਾਈਮ ਤੁਸੀਂ ਅਨਾਜ ਲਓਗੇ, ਪਹਿਲਾਂ ਛੋਟੀ ਪਲੇਟ ਸੈਲਡ ਦੀ ਲਓਗੇ। ਇਹ ਤੁਹਾਨੂੰ ਡਾਈਟ 'ਚ ਪ੍ਰੋਮਿਸ ਕਰਨਾ ਪਏਗਾ। ਜ਼ਿੰਦਗੀ ਭਰ ਕਦੀ ਤੁਸੀਂ ਦਿਲ ਦੇ ਨਾਲ ਸੰਬੰਧਿਤ ਰੋਗਾਂ ਨੂੰ ਲੈ ਕੇ ਡਾਕਟਰਾਂ ਕੋਲ ਨਹੀਂ ਜਾਓਗੇ। ਇਹ ਇਹਨੂੰ ਇਹ ਪ੍ਰੋਪਰ ਤੁਸੀਂ ਜਦੋਂ ਡਾਈਟ ਦੇ ਨਾਲ ਇਸ ਡੋਜ਼ ਨੂੰ ਲਵੋਗੇ, ਪੱਚੀ ਤੀਹ ਪਰਸੈਂਟ ਤੇ ਰੁਕਿਆ ਹੋਇਆ ਹਾਰਟ ਪਰਸੈਂਟੇਜ ਨੂੰ ਪੰਜਾਹ ਪਰਸੈਂਟ ਤੋਂ ਉੱਪਰ ਲਿਜਾਣ ਦਾ ਦਮ ਰੱਖਦਾ ਹੈ ਕੰਪਲੀਟ ਡਾਈਟ ਪਲਾਨ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਹੈਗਾ। ਦੂਸਰਾ ਵੱਡਾ ਫਾਇਦਾ ਮਿਲਣਾ ਹੱਡੀਆਂ ਤੇ ਜੋੜਾਂ ਦਰਦਾਂ ਵਾਲੇ ਰੋਗੀਆਂ ਨੂੰ। ਇਹੀ ਕਲੀਆਂ ਵਾਲੇ ਦੁੱਧ ਨੂੰ ਜਦੋਂ ਤੁਸੀਂ ਬੋਇਲ ਕਰਕੇ ਇਸੇ ਫਾਰਮੂਲੇ ਦੇ ਨਾਲ ਕੰਟੀਨਿਊ ਕੀਤਾ, ਇਹਨੇ ਦਿਲ ਦੇ ਲਈ ਤਾਂ ਵਧੀਆ ਹੈ ਹੀ ਹੈ, ਨਾਲ ਦੀ ਨਾਲ ਜਿਨ੍ਹਾਂ ਨੂੰ ਸਾਈਟਿਕਾ ਪੇਨ ਹੈ, ਇੱਕ ਲੱਤ ਦਾ ਦਰਦ ਨਿਕਲਦਾ, ਚੀਸ ਪੈਂਦੀ ਹੈ ਰਾਤ ਨੂੰ, ਰਿੰਗੜ ਵਾਹ, ਕਈ ਵਾਰੀ ਰਾਤ ਨੂੰ ਉੱਠ ਉੱਠ ਕੇ ਇੰਜੈਕਸ਼ਨ ਤੱਕ ਵੀ ਲਗਵਾਉਣਾ ਪੈਂਦਾ, ਪਿੰਡ ਦਾ ਡਾਕਟਰ ਵਾਰ-ਵਾਰ ਉਠਾਉਣਾ ਪੈਂਦਾ, ਉਹਨਾਂ ਵਾਸਤੇ ਨੈਚੁਰਲ ਪੇਨ ਕਿਲਰ ਦਾ ਰੋਲ ਨਿਭਾਏਗਾ, ਕਿਉਂਕਿ ਜਿਹੜੀ ਰਿੰਗੜ ਵਾਹ ਹੈ ਉਹ ਵੀ ਵਾਤ ਦਾ ਹੀ ਰੋਗ ਹੁੰਦਾ ਹੈ। ਤਾਂ ਇਹਨੇ ਵਾਤ ਜਦੋਂ ਘਟਾਉਣੀ ਹੈ ਤੇ ਇਕੱਲੇ ਹਾਰਟ ਲਈ ਨਹੀਂ ਘਟਾਉਣੀ, ਇਹਨੇ ਜੋੜਾਂ ਦਰਦਾਂ ਦੀ ਵਾਤ ਵੀ ਘਟਾ ਦੇਣੀ ਹੈ। ਤਾਂ ਇਸ ਤਰ੍ਹਾਂ ਤਿਆਰ ਕੀਤੇ ਗਏ ਦੁੱਧ ਨੂੰ ਜਦੋਂ ਤੁਸੀਂ ਪੀਓਗੇ, ਜਿਹੜੀ ਰਿੰਗੜ ਵਾਹ ਹੈ, ਸਾਈਟਿਕਾ ਪੇਨ ਹੈ, ਇੱਕ ਲੱਤ ਨੂੰ ਜਿਹੜੀ ਦਰਦ ਜਾਂਦੀ ਹੈ ਚੂਲੇ ਤੋਂ ਪੈਰ ਤੱਕ, ਇਹਨੇ ਉੱਥੇ ਵੀ ਤੁਹਾਨੂੰ ਪੇਨ ਕਿਲਰ ਤੋਂ ਬਚਾਉਣਾ ਹੈ, ਆਪਰੇਟ ਤੋਂ ਬਚਾਉਣਾ ਹੈ। ਧਿਆਨ ਤੁਸੀਂ ਦੇਣਾ ਹੈ ਕਿ ਇਸ ਚੀਜ਼ ਨੂੰ ਤੁਸੀਂ ਕਿੰਨੇ ਕੁ ਵਿਸ਼ਵਾਸ ਨਾਲ ਯੂਜ਼ ਕਰ ਰਹੇ ਹੋ, ਡਾਈਟ ਤੁਸੀਂ ਫੋਲੋ ਕਰਨੀ ਹੈਗੀ ਆ। ਦੂਸਰਾ ਨੇ ਜਿਨ੍ਹਾਂ ਨੂੰ ਰਿੰਗੜਵਾ ਦੀ ਪ੍ਰੋਬਲਮ ਹੈਗੀ ਆ, ਉਹਨਾਂ ਨੇ ਸੀਸਮ ਆਇਲ ਲੈਣਾ ਹੈਗਾ ਇੱਕ ਕਟੋਰੀ, ਔਰ ਉਹਦੇ ਵਿੱਚ ਦੋ ਤਿੰਨ ਕਲੀਆਂ ਲਸਣ ਦੀਆਂ ਪਾ ਕੇ ਤੜਕ ਕੇ ਉਹਦੀ ਮਸਾਜ ਵੀ ਆਪਣੇ ਚੂਲੇ ਤੇ ਲੱਤ ਤੇ ਕਰਨੀ ਹੈਗੀ ਆ, ਤਾਂ ਜੋ ਬਲੱਡ ਸਰਕੂਲੇਸ਼ਨ ਤੇਜ਼ ਵੀ ਰਵੇ। ਇਹਨਾਂ ਨੂੰ ਇਸ ਗੁਣਾਂ ਨੂੰ ਇਨਹਾਂਸ ਕਰਨ ਵਾਸਤੇ ਇੱਕ ਸਪੋਰਟਿਵ ਹਰਬ ਇਹਦੇ ਨਾਲ ਆਪਾਂ ਯੂਜ਼ ਕਰਨੀ, ਪੇਪਰਿਨ ਨਾਮ ਦਾ ਇੱਕ ਕੰਪਾਊਂਡ ਚਾਹੀਦਾ ਹੁੰਦਾ ਪੇਪਰਿਨ, ਲੇਕਿਨ ਉਹ ਹੈ ਕਿਹਦੇ ਚ? ਪੇਪਰਿਨ ਨਾਮ ਦਾ ਕੰਪਾਊਂਡ ਹੁੰਦਾ ਕਾਲੀ ਮਿਰਚ ਦੇ ਵਿੱਚ। ਤਾਂ ਤੁਸੀਂ ਜਦੋਂ ਹੀ ਇਹ ਦਸ ਕਲੀਆਂ ਤੋਂ ਬਣਿਆ ਹੋਇਆ ਦੁੱਧ ਪੀਣਾ ਹੈਗਾ, ਉੱਪਰੋਂ ਜਿਹੜੀਆਂ ਨੇ ਪੰਜ ਕਾਲੀ ਮਿਰਚਾਂ ਨੂੰ ਤੁਸੀਂ ਕ੍ਰਸ਼ ਕਰਕੇ ਨਾਲ ਉਹਦਾ ਸੇਵਨ ਜ਼ਰੂਰ ਕਰਨਾ ਹੈਗਾ ਕਾਲੀ ਮਿਰਚ ਦਾ, ਅਗਰ ਤੁਸੀਂ ਐਜ਼ ਏ ਹਾਰਟ ਪੇਸ਼ੈਂਟ ਇਹਨੂੰ ਲੈਣਾ ਚਾਹੁੰਦੇ ਹੋ, ਤਾਂ ਜੋ ਆਰਟਰੀਜ਼ ਦੇ ਅੰਦਰ ਬਣੀ ਹੋਈ ਬਲੌਕੇਜ ਨੂੰ ਬਾਡੀ ਆਪਣੇ ਕੈਮੀਕਲ ਰਿਐਕਸ਼ਨ ਦੇ ਨਾਲ ਖੋਲ ਸਕੇ, ਆਰਟਰੀਜ਼ ਦੀ ਐਂਟੀਡੋਜ਼ ਤਿਆਰ ਕਰ ਸਕੇ। ਇਹ ਮੈਂ ਡੋਜ਼ ਉਹਨਾਂ ਲਈ ਦੱਸ ਰਿਹਾ ਜਿਨ੍ਹਾਂ ਨੂੰ ਐਮਰਜੈਂਸੀ ਦੇ ਵਿੱਚ ਹਾਰਟ ਅਟੈਕ ਆ ਗਿਆ ਜਾਂ ਕਿਤੇ ਆਇਆ ਸੀ ਉਹ, ਜਾਂ ਉਸ ਰਿਲੇਟਡ ਉਹ ਸਟੰਟ ਦੀ ਤਿਆਰੀ ਕਰ ਰਹੇ ਨੇ। ਇਸ ਫਾਰਮੂਲੇ ਨੂੰ ਲਗਾਤਾਰ ਜਦੋਂ ਤੁਸੀਂ ਇੱਕ ਦਿਨ ਯੂਜ਼ ਕੀਤਾ, ਤੁਹਾਨੂੰ ਪਹਿਲੇ ਸੱਤ ਤੋਂ ਦਸ ਦਿਨ ਦੇ ਦਿਨ ਦੇ ਵਿੱਚ ਵਿੱਚ ਹੀ ਇਸ ਕੰਪਲੀਟ ਫਾਰਮੂਲੇ ਨੇ ਉਸ ਲੈਵਲ ਤੱਕ ਲੈ ਜਾਣਾ ਹੈ, ਅੰਦਰ ਕੌਨਫੀਡੈਂਸ ਇਸ ਲੈਵਲ ਤੇ ਆ ਜਾਣਾ ਹੈਗਾ ਕਿ ਮੈਨੂੰ ਹੁਣ ਇਸ ਤਰ੍ਹਾਂ ਦੇ ਐਕਸਪੈਰੀਮੈਂਟ ਦੀ ਜ਼ਰੂਰਤ ਨਹੀਂ ਹੈਗੀ। ਸੋ ਜਦੋਂ ਵੀ ਲਸਣ ਦਾ ਸੇਵਨ ਕਰਨਾ ਹੈ, ਖਾਸ ਕਰਕੇ ਦਿਲ ਦੇ ਰੋਗ ਦੇ ਸੰਬੰਧ ਵਿੱਚ, ਤੇ ਨਾਲ ਤੁਸੀਂ ਇੱਕ ਤੋਂ ਦੋ, ਕਿਉਂਕਿ ਮੈਂ ਪੰਜ ਜਿਹੜੀਆਂ ਕਾਲੀ ਮਿਰਚ ਬੋਲੀਆਂ ਨੇ ਉਹ ਉਹਦੇ ਲਈ ਬੋਲੀਆਂ ਨੇ ਜੋ ਹਾਰਟ ਪੇਸ਼ੈਂਟ ਹੈ ਜਾਂ ਇਨਸਟੈਂਟ ਕਿਸੇ ਨੂੰ ਅਟੈਕ ਆ ਗਿਆ ਹੈ ਜਾਂ ਛੋਟੇ ਛੋਟੇ ਅਟੈਕ ਆ ਰਹੇ ਨੇ, ਉਸ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਨਾਲ ਯੂਜ਼ ਕਰੋ। ਅਦਰਵਾਈਜ਼ ਦੋ ਤੋਂ ਤਿੰਨ ਜਿਹੜੀਆਂ ਨੇ ਕਾਲੀ ਮਿਰਚ ਜਿਹੜੀਆਂ ਨੇ, ਉਹ ਤੁਸੀਂ ਲਸਣ ਦੇ ਨਾਲ ਕ੍ਰਸ਼ ਕਰਕੇ ਸੇਵਨ ਜ਼ਰੂਰ ਕਰਨੀਆਂ ਨੇ, ਤਾਂ ਜੋ ਲਸਣ ਦੇ ਜਿਹੜੇ ਮੈਡੀਸਨਲ ਗੁਣ ਨੇ ਉਹ ਤੁਹਾਡਾ ਸਰੀਰ ਹੋਰ ਰੱਜ ਕੇ ਲੈ ਸਕੇ ਤੇ ਉਹਦਾ ਅਸਰ ਇਫੈਕਟ ਹੈ ਇੱਕ ਉਹ ਤੁਹਾਡੇ ਸਰੀਰ ਦੇ ਉੱਪਰ ਇੱਕ ਚੰਗੀ ਹੈਲਥ ਦੇ ਤੌਰ ਤੇ ਨਜ਼ਰ ਆਵੇ। ਅਗਰ ਬਾਈ ਚਾਂਸ ਆਂਢ ਗੁਆਂਢ ਵੀ ਕਿਸੇ ਹਾਦਸਾ ਵਾਪਰ ਜਾਵੇ ਜਾਂ ਕਿਸੇ ਨੂੰ ਪੈਰਾਲਾਈਜ਼ ਤੱਕ ਦਾ ਵੀ ਅਟੈਕ ਆ ਜਾਵੇ, ਇਹ ਚਾਰ ਪੰਜ ਕਲੀਆਂ ਨੂੰ ਉਸੇ ਟਾਈਮ ਤੇ ਤੁਸੀਂ ਕ੍ਰਸ਼ ਕਰਕੇ ਕ੍ਰਸ਼ ਕਰਕੇ ਉਹਦੇ ਮੂੰਹ ਦੇ ਵਿੱਚ ਪਾ ਦੇਣੀਆਂ ਨੇ। ਅਗਰ ਉਹ ਚਬਾ ਗਿਆ ਤਾਂ ਉਹ ਜ਼ਿੰਦਗੀ ਨੂੰ ਜਿੱਤ ਗਿਆ, ਅਗਰ ਉਹ ਚਬਾ ਗਿਆ, ਜ਼ਿੰਦਗੀ ਨੂੰ ਜਿੱਤ ਗਿਆ। ਐਮਰਜੈਂਸੀ ਫਸਟ ਏਡ ਦਾ ਕੰਮ ਕਰਦੀਆਂ ਨੇ ਇਹ ਲਸਣ ਦੀਆਂ ਕਲੀਆਂ। ਸੋ ਗਿਆਨ ਅੱਜ ਦੇ ਸਮੇਂ 'ਚ ਜਿੰਨਾ ਹੋਵੇ ਓਨਾ ਹੀ ਥੋੜਾ ਹੈਗਾ, ਲੇਕਿਨ ਅੱਜ ਦੇ ਵਿਗਿਆਨਿਕ ਯੁੱਗ ਦੇ ਵਿੱਚ ਜਿੰਦਾ ਰਹਿਣ ਦਾ ਗਿਆਨ ਹਾਸਲ ਕਰਨਾ ਹਰ ਇਨਸਾਨ ਦੀ ਜ਼ਿੰਮੇਵਾਰੀ ਹੈ। ਇਹ ਮਜਬੂਰੀ ਨਹੀਂ, ਇਹਨੂੰ ਜ਼ਿੰਮੇਵਾਰੀ ਸਮਝੋ। ਇਸੇ ਕਰਕੇ ਸਾਡੀ ਸੰਸਥਾ, ਪੂਰੀ ਰਿਸਰਚ ਟੀਮ ਤੁਹਾਡੇ ਲਈ ਬਹੁਤ ਪੇਚੀਦਾ ਚੀਜ਼ਾਂ ਨੂੰ ਸਿੰਪਲ ਕਰਕੇ, ਸਰਲ ਕਰਕੇ ਤੁਹਾਨੂੰ ਡਿਲੀਵਰ ਕਰਨ ਲਈ ਇਹ ਵੀਡੀਓ ਬਣਾਉਂਦੀ ਹੈ। ਤੁਹਾਨੂੰ ਇਹ ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀ? ਇਸ ਵੀਡੀਓ ਨੂੰ ਹਰ ਘਰ ਤੱਕ ਪਹੁੰਚਾਉਣਾ ਤੁਹਾਡਾ ਫਰਜ਼ ਹੈ। ਇਸ ਵੀਡੀਓ ਨੂੰ ਸਰਲ ਤੇ ਸੌਖਾ ਬਣਾਉਣਾ ਸਾਡਾ ਫਰਜ਼ ਸੀ, ਅਸੀਂ ਬਣਾਤਾ। ਤੁਸੀਂ ਇਸ ਵੀਡੀਓ ਨੂੰ ਹਰ ਘਰ ਤੱਕ ਪਹੁੰਚਾਉਣਾ ਤੁਹਾਡਾ ਫਰਜ਼ ਹੈ। ਤੁਹਾਡੀ ਇਹ ਵੀਡੀਓ ਕਿੰਨੇ ਵੀ ਪਰਿਵਾਰਾਂ ਨੂੰ ਸਰਦੀਆਂ ਦੇ ਵਿੱਚ ਬੇਚੈਨ, ਖੱਜਲ ਔਰ ਪਰੇਸ਼ਾਨ ਹੋਣ ਤੋਂ ਰੋਕ ਸਕਦੀ ਹੈ। ਤੁਹਾਡੀ ਇਹ ਵੀਡੀਓ ਕਿੰਨੇ ਸਰੀਰਾਂ ਤੇ ਹੋਣ ਵਾਲੇ ਐਕਸਪੈਰੀਮੈਂਟ ਨੂੰ ਰੋਕ ਸਕਦੀ ਹੈ। ਤੁਹਾਡੀ ਇਹ ਵੀਡੀਓ ਕਿੰਨੇ ਪਰਿਵਾਰਾਂ ਨੂੰ ਦੀ ਜ਼ਿੰਦਗੀ ਨੂੰ ਹੋਰ ਲੰਬਾ ਕਰ ਸਕਦੀ ਹੈ, ਤੁਹਾਡੇ ਦੁਆਰਾ ਭੇਜੀ ਗਈ ਵੀਡੀਓ। ਸੋ ਰਲ ਮਿਲ ਕੇ ਕੀਤਾ ਗਿਆ ਉਪਰਾਲਾ ਸਰਬੱਤ ਦੇ ਭਲੇ ਦੇ ਵਿੱਚ ਗਿਣਿਆ ਜਾਂਦਾ ਹੈ। ਦਿਲ ਦਾ ਕੋਈ ਵੀ ਰੋਗ ਹੈ, ਦਿਲ ਦਾ ਕੋਈ ਵੀ ਰੋਗ ਹੈ, ਕੋਈ ਵੀ ਸਮੱਸਿਆ ਹੈ, ਉਹਦੇ ਉੱਤੇ ਐਕਸਪੈਰੀਮੈਂਟ ਕਰਵਾਉਣ ਤੋਂ ਪਹਿਲਾਂ, ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਆਪਰੇਟ ਸਰਜਰੀ ਕਰਵਾਉਣ ਤੋਂ ਪਹਿਲਾਂ ਨੈਚੁਰਲ ਹੈਲਥ ਸਾਇੰਸ ਦੇ ਸਾਡੇ ਨੀਚੇ ਨੰਬਰ ਚੱਲ ਰਹੇ ਨੇ, ਨੈਚੁਰਲ ਸਾਇੰਸ ਦੇ ਰਿਸਰਚ ਸੈਂਟਰ ਤੇ ਕਾਲ ਕਰਕੇ ਸਾਡੇ ਡਾਕਟਰਸ ਦੇ ਨਾਲ ਕੰਸਲਟ ਕਰਨਾ ਕਦੀ ਨਹੀਂ ਭੁੱਲਣਾ। ਪਹਿਲਾਂ ਉਹਨਾਂ ਨਾਲ ਕੰਸਲਟ ਕਰੋ, ਤੁਹਾਡੀ ਹਰ ਸਵਾਲ ਦਾ ਜਵਾਬ ਦੇਣਗੇ। ਅਗਰ ਤੁਹਾਡੀ ਤਸੱਲੀ ਹੋਈ ਤਾਂ ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਦਿੱਤੇ ਡਾਈਟ ਪਲਾਨ, ਉਹਨਾਂ ਦੇ ਦਿੱਤੇ ਰੈਮਡੀਜ਼ ਨੂੰ ਆਪਣੀ ਬਾਡੀ ਤੇ ਲਾਗੂ ਕਰਨਾ ਹੈ। ਲੇਕਿਨ ਇਸ ਸਰੀਰ ਨੂੰ ਅਸੀਂ ਐਕਸਪੈਰੀਮੈਂਟ ਤੋਂ ਬਚਾਉਣਾ ਹੈ, ਇਹ ਲੰਬੀ ਉਮਰ ਲਈ ਇਹਨੂੰ ਤਿਆਰ ਕਰਨਾ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਦਵਾਂਗੇ ਵਿਰਾਮ। ਸੋ ਅੱਗੇ ਆਪਾਂ ਨਵੀਂ ਵੀਡੀਓ, ਨਵੇਂ ਸਿਲੇਬਸ ਨੂੰ ਲੈ ਕੇ ਜਲਦੀ ਮਿਲਾਂਗੇ ਡਾਕਟਰ ਭੁੱਲਰ ਦੀ ਕਲਾਸ ਵਿੱਚ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।